Khanna ਨੈਸ਼ਨਲ ਹਾਈਵੇ ਤੇ ਮਰੂਤੀ ਕੰਪਨੀ ਵਿੱਚ ਕੰਮ ਕਰਨ ਵਾਲੇ ਮੁਲਾਜ਼ਮ ਤੇ ਪੰਜ ਨੌਜਵਾਨਾਂ ਵੱਲੋਂ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰ ਦਿੱਤਾ। ਕਾਰ ਕੰਪਨੀ ਮੁਲਾਜ਼ਮ ਨੂੰ ਇਲਾਜ ਦੇ ਲਈ ਖੰਨਾ ਦੇ ਸਿਵਲ ਹਸਪਤਾਲ ਲਿਆਂਦਾ ਗਿਆ ਅਤੇ।
ਦੋ ਮੋਟਰਸਾਈਕਲ ਵਾਲਿਆਂ ਨੇ ਸਾਡੇ ਮੂਹਰੇ ਮੋਟਰਸਾਈਕਲ ਰੋਕਿਆ ਪਹਿਲਾਂ। ਉਸ ਤੋਂ ਬਾਅਦ ਉਹਨੂੰ ਜਦ ਅਸੀਂ ਕ੍ਰਾਸ ਕੀਤਾ, ਗਾਹਾਂ ਇੱਕ ਮੋਟਰਸਾਈਕਲ ਵਾਲੇ ਨੇ ਹੋਰ ਰੋਕ ਲਿਆ। ਤਿੰਨ ਜਾਣੇ ਸੀਗੇ ਤੇ ਉਹਨਾਂ ਨੇ ਇਹ ਇਹ ਮੇਰੇ ਪਿੱਛੇ ਬੈਠੇ ਸੀਗੇ, ਉੱਤਰ ਗਏ।
ਕੀ ਨਾਮ ਸੀ ਜਿਹਦਾ?
ਵਿਸ਼ਾਲਪੁਰੀ।
ਕਿੱਥੇ ਰਹਿੰਦੇ ਆ?
ਇਹ ਹੁਸ਼ਿਆਰਪੁਰ ਆਟੋਮੋਬਾਈਲ ਚ ਐਚਓਡੀ ਨੇ ਜੀ।
ਇਹ ਮੋਟਰਸਾਈਕਲ ਤੇ ਆ ਰਹੇ ਸੀਗੇ, ਨਾਲ ਇਹਨਾਂ ਦੇ ਇੱਕ ਬੰਦਾ ਹੋਰ ਸੀ ਜਿਹੜਾ ਚਲਾ ਰਿਹਾ ਸੀ। ਇਹਨਾਂ ਨੂੰ ਪੰਜ ਨੌਜਵਾਨਾਂ ਨੇ ਰੋਕਿਆ, ਮੋਟਰਸਾਈਕਲ ਅੱਗੇ ਲਾ ਕੇ ਰੋਕਿਆ ਤੇ ਬਿਨਾਂ ਕਿਸੇ ਪ੍ਰੋਵੋਕੇਸ਼ਨ ਤੇ ਇਹਨਾਂ ਦੇ ਹਮਲਾ ਕਰਤਾ।
ਨਮਸਕਾਰ, Punjab Live eighteen News ਵਿੱਚ ਆਪ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ, ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਖੰਨਾ ਤੋਂ ਤੇਜਿੰਦਰ ਸਿੰਘ ਆਰਟਿਸਟ ਅਤੇ ਓਮਕਾਰ ਸਿੰਘ ਸੱਤੂ ਦੀ ਖੰਨਾ ਤੋਂ ਵਿਸ਼ੇਸ਼ ਰਿਪੋਰਟ।
ਗੁਰਮੁਖ ਸਿੰਘ ਜੀ।
ਕੀ ਹੋਇਆ ਸੀ ਜੀ?
ਅਸੀਂ ਗਿੱਲ ਪੰਪ ਕੋਲ ਜਾਂਦੇ ਸੀਗੇ, ਦੋ ਮੋਟਰਸਾਈਕਲ ਵਾਲਿਆਂ ਨੇ ਸਾਡੇ ਮੂਹਰੇ ਮੋਟਰਸਾਈਕਲ ਰੋਕਿਆ ਪਹਿਲਾਂ। ਉਸ ਤੋਂ ਬਾਅਦ ਉਹਨੂੰ ਜਦ ਅਸੀਂ ਕ੍ਰਾਸ ਕੀਤਾ, ਗਾਹਾਂ ਇੱਕ ਮੋਟਰਸਾਈਕਲ ਵਾਲੇ ਨੇ ਹੋਰ ਰੋਕ ਲਿਆ। ਤਿੰਨ ਜਾਣੇ ਸੀਗੇ ਤੇ ਉਹਨਾਂ ਨੇ ਇਹ ਇਹ ਮੇਰੇ ਪਿੱਛੇ ਬੈਠੇ ਸੀਗੇ, ਉੱਤਰ ਗਏ।
ਕੀ ਨਾਮ ਸੀ ਜਿਹਦਾ?
ਵਿਸ਼ਾਲਪੁਰੀ।
ਕਿੱਥੇ ਰਹਿੰਦੇ ਆ?
ਇਹ ਹੁਸ਼ਿਆਰਪੁਰ ਆਟੋਮੋਬਾਈਲ ਚ ਐਚਓਡੀ ਨੇ ਜੀ।
ਕਿੱਥੋਂ ਆ ਕਿੱਥੋਂ ਰਹੇ ਸੀ ਤੁਸੀਂ?
ਇਹ ਲੁ- ਇਹ ਅਸੀਂ ਏਜੰਸੀ ਚੋਂ ਛੁੱਟੀ ਕਰਕੇ ਆ ਰਹੇ ਸੀਗੇ ਜੀ।
ਅੱਛਾ, ਉਹਨਾਂ ਨੇ ਕਿੱਥੇ ਜਾਣਾ ਸੀ?
ਉਹਨਾਂ ਨੇ ਜਾਣਾ ਸੀਗਾ ਜੀ ਪਟਿਆਲੇ।
ਪਟਿਆਲੇ? ਪਟਿਆਲੇ ਰਹਿੰਦੇ ਆ?
ਹਾਂ ਜੀ, ਉਹ ਬੱਸ ਸਟੈਂਡ ਤੋਂ ਬੱਸ ਚੜਾਉਣਾ ਸੀ ਉਹਨਾਂ ਨੂੰ ਜੀ।
ਤੁਸੀਂ ਚੜਾਉਣ ਜਾ ਰਹੇ ਸੀ ਬੱਸ?
ਹਾਂਜੀ ਹਾਂਜੀ, ਰੋਜ਼ ਮੇਰੇ ਨਾਲੇ ਜਾਂਦੇ ਨੇ।
ਤੇ ਹੋ- ਤੇ ਹੋਇਆ ਕੀ ਸੀ ਰਸਤੇ ਦੇ ਵਿੱਚ?
ਤੇ ਆਹ ਗਿੱਲ ਪੰਪ ਦੇ ਕੋਲ ਜੀ।
ਅੱਛਾ, ਕੀ ਹੋਇਆ ਕੀ ਸੀ?
ਦੋ ਅ, ਮੋਟਰਸਾਈਕਲ ਵਾਲੇ ਪਿੱਛੇ ਆ ਰਹੇ ਸੀ ਸਾਡੇ, ਇੱਥੇ ਲਵੀ ਮੂਹਰੇ ਲੱਗੇ ਨੇ ਸਾਡੇ, ਤੇ ਦੋ ਮੋਟਰਸਾਈਕਲਾਂ ਤੇ ਪੰਜ ਜਾਣੇ ਸੀਗੇ। ਤੇ ਪਹਿਲੇ ਮੋਟਰਸਾਈਕਲ ਵਾਲੇ ਨੇ ਸਾਡੇ ਮੂਹਰੇ ਹੌਲੀ ਕੁ ਨੇ ਮੋਟਰਸਾਈਕਲ ਕਰਿਆ, ਅਸੀਂ ਉਹਨੂੰ ਕ੍ਰਾਸ ਕੀਤਾ। ਗਾਹਾਂ ਦੂਸਰੇ ਵਾਲੇ ਨੇ ਇੱਕੋ ਦਮ ਮੋਟਰਸਾਈਕਲ ਰੋਕ ਕੇ, ਇਹ ਜਦੋਂ ਥੱਲੇ ਉਤਰੇ ਤੇ ਇਹਦੇ ਪਿੱਛੇ ਰਹਿ ਗਏ, ਕੋਈ ਸਮਾਨ ਕੱਢ ਕੇ, ਕੋਈ ਮਾਰਨ ਵਾਲੀ ਚੀਜ਼ ਇਹਦੇ ਪਿੱਛੇ ਪੈ ਕੇ ਕੱਢ ਕੇ ਜੀ।
ਕਿੱਦਾਂ ਦੇ ਹਥਿਆਰ ਸੀ ਉਹਨਾਂ ਕੋਲ?
ਉਹ ਜ- ਕਿਰਪਾਨ ਵਰਗੀ ਚੀਜ਼ ਸੀਗੀ ਜੀ ਕੋਈ।
ਤੇ ਤੁਸੀਂ ਤੁਸੀਂ ਮੋਟਰਸਾਈਕਲ ਚਲਾ ਰਹੇ ਸੀ?
ਹਾਂਜੀ, ਮੈਂ ਮੋਟਰਸਾਈਕਲ ਥੋੜਾ ਗਾਹਾਂ ਲੈ ਕੇ ਖੜਾ ਰਿਹਾ ਸੀਗਾ, ਮੈਨੂੰ ਹਜੇ ਪ- ਉਹ ਨਹੀਂ ਸੀਗਾ, ਰੋਕਿਆ ਨਹੀਂ ਤਾਂ ਮੋਟਰਸਾਈਕਲ। ਇਹ ਪਹਿਲੇ ਹੀ ਉਤਰ ਗਏ ਤੇ ਦੇਖ ਕੇ ਵੀ ਬੰਦੇ ਰੋਕ ਰਹੇ ਨੇ, ਤੇ ਮੈਂ ਥੋੜਾ ਗਾਹਾਂ ਜਾ ਕੇ ਰੋਕਿਆ ਮੋਟਰਸਾਈਕਲ, ਤਾਂ ਮੈਂ ਨਾ ਕੋਲ ਜਾਣ ਲੱਗਿਆ, ਮੇਰੇ ਪਿੱਛੇ ਵੀ ਕੋਈ ਚੀਜ਼ ਲੈ ਕੇ ਪੈ ਗਈ ਸੀ।
ਤੇ ਰਸਤੇ 'ਚ ਹੋਰ ਕੋਈ ਬੰਦੇ ਬੰਦੇ ਇਕੱਠੇ ਉੱਥੇ ਹੋ ਗਏ ਵਿੱਚ?
ਨਾ, ਉੱਥੇ ਕੋਈ ਨਹੀਂ ਸੀ, ਰੋਡ ਖਾਲੀ ਸੀਗਾ ਜੀ।
ਕਿੱਦਾਂ ਦੇ ਸੀਗੇ ਬੰਦੇ ਹੁਲੀਆ?
ਬੰਦੇ ਤਾਂ ਵੀਹ ਸਾਲ, ਵੀਹ ਬਾਈ ਸਾਲ ਦੇ ਹੋਣੇ ਜੀ, ਇਹੋ ਜਿਹੇ ਸੀਗੇ ਜੀ।
ਮੋਨੇ ਸੀਗੇ ਮੁੰਡੇ?
ਹਾਂਜੀ।
ਮੋਨੇ ਸੀ, ਕਟਿੰਗ ਸੀਗੀ ਮੁੰਡੇ?
ਹਾਂ ਜੀ, ਕਟਿੰਗ ਸੀਗੀ, ਇੱਕ ਦੇ ਅ, ਪਰਨਾ ਬੰਨਿਆ ਹੋਇਆ ਸੀਗਾ ਜੀ ਇੱਕ ਦੇ।
ਕੋਈ ਨਿੱਜੀ ਦੁਸ਼ਮਣੀ ਇਹਨਾਂ ਦੀ ਕਿਸੇ ਨਾਲ?
ਨਹੀਂ ਜੀ, ਇਹਨਾਂ ਦੀ ਕਿਸੇ ਨਾਲ ਨਹੀਂ ਹੈਗੀ ਜੀ।
ਕੋਈ ਮੋਟਰਸਾਈਕਲ ਦਾ ਨੰਬਰ ਨਹੀਂ ਦੇਖਿਆ?
ਨਹੀਂ ਜੀ, ਕੁਛ ਨਹੀਂ ਦੇਖਿਆ ਹੈਗਾ ਜੀ।
ਅੱਛਾ, ਫਿਰ ਹਸਪੀਟਲ ਕਿਵੇਂ ਲੈ ਕੇ ਆਏ?
ਹਸਪੀਟਲ ਉੱਥੇ ਇੱਕ ਆਟੋ 'ਚ ਬਿਠਾ ਕੇ ਲੈ ਕੇ ਆਏ ਜੀ।
ਹਾਂ ਜੀ, ਕੰਪਨੀ 'ਚ ਫੋਨ ਕੀਤਾ ਸੀ, ਲੇਟ ਹੋ ਗਏ ਮੁੰਡੇ, ਜਾਨੂੰ ਆਟੋ 'ਚ ਬਿਠਾ ਕੇ ਲੈ ਕੇ ਆਏ ਜੀ ਹਸਪੀਟਲ।
ਹੁਣ ਪੁਲਿਸ ਕੀ ਕਹਿੰਦੀ ਹੈ ਕਾਰਵਾਈ?
ਬਾਕੀ ਦੇਖੋ ਜੀ ਕੀ ਕਹਿੰਦੇ ਨੇ, ਹੁਣ ਪਤਾ ਲੱਗੂਗਾ ਜੀ।
ਜਿਵੇਂ ਕਿ ਤੁਹਾਨੂੰ ਪਤਾ, ਹੁਣੇ ਇਨਫੋਰਮੇਸ਼ਨ ਮਿਲੀ ਹੈ, ਇੱਕ ਵਿਸ਼ਾਲ ਨਾਮ ਦਾ ਬੰਦਾ ਹੈ, ਐਚਓਡੀ ਹੈ, ਮਰੂਤੀ ਸੁਜ਼ੂਕੀ 'ਚ ਕੰਮ ਕਰਦੇ ਆ। ਇਹ ਮੋਟਰਸਾਈਕਲ ਤੇ ਆ ਰਹੇ ਸੀਗੇ, ਨਾਲ ਇਹਨਾਂ ਦੇ ਇੱਕ ਬੰਦਾ ਹੋਰ ਸੀ ਜਿਹੜਾ ਚਲਾ ਰਿਹਾ ਸੀ। ਇਹਨਾਂ ਨੂੰ ਪੰਜ ਨੌਜਵਾਨਾਂ ਨੇ ਰੋਕਿਆ, ਮੋਟਰਸਾਈਕਲ ਅੱਗੇ ਲਾ ਕੇ ਰੋਕਿਆ ਤੇ ਬਿਨਾਂ ਕਿਸੇ ਪ੍ਰੋਵੋਕੇਸ਼ਨ ਤੇ ਇਹਨਾਂ ਦੇ ਹਮਲਾ ਕਰਤਾ। ਇਹਨਾਂ ਦੇ ਇੱਕ ਸੱਟ ਹੈ ਤੇ ਬਸ ਅਸੀਂ ਉਹਨਾਂ ਦਾ ਬਿਆਨ ਲਿਖ ਕੇ ਤੇ ਪਰਚਾ ਦੇ ਕੇ ਕਾਰਵਾਈ ਸ਼ੁਰੂ ਕਰ ਰਹੇ ਹਾਂ।
ਸਰ, ਕੋਈ ਪਤਾ ਲੱਗਿਆ ਬੰਦਿਆਂ ਦਾ?
ਨਹੀਂ, ਹਜੇ ਤੱਕ ਤਾਂ ਤੁਹਾਨੂੰ ਵੀ ਪਤਾ ਵੀ ਇੰਜਰਡ ਵੀ ਥੋੜਾ ਜਿਹਾ ਸ਼ੌਕ 'ਚ ਹੈ।
ਤੇ ਸਰ, ਕਿੱਥੋਂ ਦਾ ਰਹਿਣ ਵਾਲਾ ਸੀ?
ਕੌਣ ਜੀ?
ਜਿਹੜਾ ਇੰਜਰਡ ਹੋਇਆ?
ਮੌਲੀ।
ਨਹੀਂ, ਮੋਹਾਲੀ।
ਮੌਲੀ ਮੌਲੀ।
ਅੱਛਾ ਜੀ। ਸਰ, ਕੋਈ ਸੀਸੀਟੀਵੀ ਵਗੈਰਾ ਕੋਈ ਆਈ ਹੈ ਸਾਹਮਣੇ ਕੋਈ?
ਹਜੇ ਤਾਂ ਇੱਥੇ ਆਏ ਆ, ਪਰ ਪਹਿਲਾਂ ਐਫ ਆਈ ਆਰ ਦਰਜ ਕਰਦੇ ਆ, ਸਾਰਾ ਕੁਝ ਹੋਊਗਾ।